ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਕੱਲ੍ਹ ਨਾ ਪਤਾ ਨਹੀਂ ਕੀ ਖਾਲੀ ਡੋਂਗਾ ਜਿਹਾ ਦਿਖਾਈ ਜਾਂਦੀ ਆ, ਤੇ ਮੈਂ ਤੁਹਾਨੂੰ ਦੱਸਦੀ ਵੀ ਅੱਜ ਮੈਂ ਕੀ ਬਣਾਉਣ ਲੱਗੀ ਹਾਂ। ਠੀਕ ਹੈ ਜੀ, ਆਪਾਂ ਲੱਗੇ ਹਾਂ ਜੀ ਬੇਲਪੂਰੀ ਬਣਾਉਣ। ਤੇ ਬੇਲਪੂਰੀ ਹੁਣ ਤੁਸੀਂ ਕਹਿਣਾ ਬਾਹਰੋਂ ਵੀ ਤਾਂ ਮਿਲ ਹੀ ਜਾਂਦੀ ਆ ਜਿਹੜੀ, ਸਾਰਾ ਕੁਛ ਹੀ ਬਾਹਰੋਂ ਮਿਲਦਾ, ਬਿਲਕੁਲ ਜ਼ਰੂਰ ਮਿਲਦਾ ਆ, ਪਰ ਮੈਨੂੰ ਹੁੰਦਾ ਵੀ ਮੈਂ ਆਪਣੇ ਬੱਚਿਆਂ ਨੂੰ ਵਧੀਆ ਤੇ ਸਾਫ਼ ਸੁਥਰੀ ਚੀਜ਼ ਬਣਾ ਕੇ ਦੇਵਾਂ। ਤੇ ਭਾਈ ਆਉਂਦੇ ਆ, ਹੁਣ ਪਸੀਨਾ ਆਇਆ ਹੁੰਦਾ ਉਹਨਾਂ ਨੂੰ ਇੰਨਾ, ਮੈਂ ਕਹਿੰਦੀ ਜੀਅ ਵੀ ਨਹੀਂ ਕਰਦਾ ਦੇਖ ਦੇਖ ਕੇ ਉਹਨਾਂ ਨੂੰ, ਹੈ ਨਾ, ਚੀਜ਼ ਲੈ ਕੇ ਖਾਣ ਨੂੰ ਜੀਅ ਬਿਲਕੁਲ ਨਹੀਂ ਕਰਦਾ ਹੈਗਾ। ਅਗਲੇ ਇੱਦਾਂ ਹੀ ਆ ਪਸੀਨਾ ਪੂੰਝੀ ਜਾਂਦੇ ਮਾਰੋ ਮਾਰ, ਤੇ ਉਹਨਾਂ ਹੱਥਾਂ ਦੇ ਨਾਲ ਐਂ ਫਿਰ ਨਿੰਬੂ ਨਿਚੋੜ ਨਿਚੋੜ ਕੇ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹਨਾਂ ਹੱਥਾਂ ਦੇ ਨਾਲ ਹੀ ਆਪਾਂ ਨੂੰ ਪਾ ਪਾ ਕੇ ਦਿੰਦੇ ਆ। ਕਿਸੇ ਤੇ ਕਿਤੇ ਵੀ ਤੁਸੀਂ ਨੋਟ ਕਰ ਲਿਓ ਤੇ ਮੁੜ ਕੇ ਮੈਂ ਕਿਹਾ ਤੁਸੀਂ ਆਪਣੇ ਆਪ ਹੀ ਕਹੋਗੇ ਵੀ ਅਸੀਂ ਚੀਜ਼ ਲੈ ਕੇ ਬਾਹਰੋਂ ਨਹੀਂ ਖਾਣੀ ਹੈਗੀ। ਤੇ ਆਪਾਂ ਬਣਾਉਣ ਲੱਗੇ ਹਾਂ ਬੇਲਪੂਰੀ। ਆਓ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਬੇਲਪੂਰੀ ਬਣਾਉਣ ਲੱਗੀ ਕਿਹੜੀਆਂ ਕਿਹੜੀਆਂ ਚੀਜ਼ਾਂ ਵਿੱਚ ਪਾਉਂਦੀ ਹਾਂ ਤੇ ਕਿਹੜੀਆਂ ਨਹੀਂ ਪਾਉਂਦੀ। ਤੇ ਚਲੋ ਤੁਹਾਨੂੰ ਦਿਖਾਉਂਦੀ ਅੱਗੇ। ਪਹਿਲਾਂ ਤਾਂ ਮੈਂ ਲੈ ਲਿਆ ਇਹ ਡੋਂਗਾ ਵੱਡਾ, ਫਿਰ ਮੈਂ ਇਹ ਲੈ ਲਿਆ ਮੁਰਮੁਰੇ, ਕੋਈ ਇਹਨਾਂ ਨੂੰ ਫੁੱਲੀਆਂ ਵੀ ਕਹਿੰਦਾ ਤੇ ਕੋਈ ਮੁਰਮੁਰੇ ਵੀ ਕਹਿੰਦਾ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਚੁਗ ਲੈਣਾ ਹੈਗਾ ਆ, ਕਿਉਂਕਿ ਇਹਨਾਂ ਦੇ ਵਿੱਚ ਨਾ ਇੱਦਾਂ ਦੇ ਆਹ ਜਿਹੜੇ ਆ ਆਹ ਕਾਲੇ ਜਿਹੇ ਇੱਦਾਂ ਨਿਕਲੇ ਹੁੰਦੇ ਹਨਾ। ਇਸ ਤਰ੍ਹਾਂ ਕਰਕੇ ਸਾਰੇ ਆਪਾਂ ਇਹਨੂੰ ਚੰਗੀ ਤਰ੍ਹਾਂ ਚੁਗ ਲੈਣਾ ਆ। ਇਹ ਮੈਂ ਹਰੀ ਮਿਰਚ ਤੇ ਪਿਆਜ਼ ਕੱਟ ਕੇ ਰੱਖਿਆ ਆ, ਇਹ ਖੀਰਾ ਆ ਤੇ ਇਹ ਟਮਾਟਰ ਆ। ਟਮਾਟਰ ਦੇ ਵਿੱਚ ਵੀ ਕੁਛ ਪੀਸ ਜਿਹੜੇ ਖੀਰੇ ਦੇ ਆ, ਤੇ ਇਹ ਹੈਗੇ ਛੋਲੇ, ਇਹ ਲੂਣ ਮਿਰਚ ਤੇ ਇਹ ਹੈਗਾ ਕਾਲਾ ਲੂਣ। ਹੁਣ ਇਹਨਾਂ ਨੂੰ ਕਿਹੜਾ ਆਪਾਂ ਕਿਤੇ ਕੜਾਹੀ ਚੜਾਉਣੀ ਆ ਜਾਂ ਕੁਛ ਕਰਨਾ ਹੈਗਾ ਆ, ਬਹੁਤ ਹੀ ਸੌਖਾ ਤਰੀਕਾ ਆ। ਆਹ ਆਪਾਂ ਇਹਦੇ 'ਚ ਪਾ ਲੈਂਦੇ ਆ ਮੁਰਮੁਰੇ ਸਾਰੇ ਇਹਦੇ 'ਚ ਪਾ ਲਏ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਕਰ ਲੈਂਦੇ ਆ। ਇਹਦੇ 'ਚ ਪਾ ਦਿੰਦੇ ਹਾਂ ਆਪਾਂ ਇਹ ਕੱਟੇ ਹੋਏ ਖੀਰੇ। ਤੁਸੀਂ ਸਲਾਦ ਜਿੱਦਾਂ ਮਤਲਬ ਜਿਹੜਾ ਖਾਂਦੇ ਤੁਸੀਂ ਪਾ ਸਕਦੇ, ਧਨੀਆ ਵੀ ਪਾ ਸਕਦੇ ਆ, ਹੈ ਨਾ, ਤੇ ਜੋ ਵੀ ਤੁਸੀਂ ਮਤਲਬ ਇੱਦਾਂ ਪਾਉਣਾ ਸਬਜ਼ੀਆਂ ਪਾ ਸਕਦੇ ਆ ਜਿਹੜੀਆਂ ਕੱਚੀਆਂ ਆਪਾਂ ਖਾ ਸਕਦੇ ਹਾਂ। ਠੀਕ ਹੈ, ਇਹ ਮੈਂ ਟਮਾਟਰ ਪਾ ਲਿਆ ਆ, ਇੱਕ ਹੀ ਟਮਾਟਰ ਪਾਇਆ, ਤੇ ਹਰੀ ਮਿਰਚ ਤੇ ਪਿਆਜ਼, ਠੀਕ ਹੈ, ਇਹ ਵੀ ਪਾ ਲਿਆ ਸਾਰਾ। ਤਾਂ ਤੁਸੀਂ ਮੇਰੀ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਸੀਂ ਵੀ ਆਪਣੇ ਬੱਚਿਆਂ ਨੂੰ ਐਸੇ ਤਰ੍ਹਾਂ ਘਰ ਚੀਜ਼ਾਂ ਬਣਾ ਕੇ ਦਿਆ ਕਰੋ। ਇਹ ਹੈਗੇ ਆ ਛੋਲੇ, ਇਹਨਾਂ ਦਾ ਛਿਲਕਾ ਜਾਣੀ ਮੈਂ ਥੋੜ੍ਹਾ ਜਾਣੀ ਲਾਹ ਕੇ ਹੱਥਾਂ ਦੇ ਨਾਲ ਤੇ ਛੱਟ ਲਿਆ ਸੀ। ਤੇ ਤੁਸੀਂ ਉਹ ਸੇਵੀਆਂ ਜੇ ਪਾਉਣੀਆਂ ਉਹ ਵੀ ਪਾ ਸਕਦੇ ਆ, ਠੀਕ ਹੈ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਮਿਰਚ ਤੇ ਥੋੜ੍ਹਾ ਜਿਹਾ ਕਾਲਾ ਨਮਕ ਪਾਉਂਦੇ ਹਾਂ। ਹਾਂਜੀ, ਹੁਣ ਆਪਾਂ ਇਹ 'ਚ ਪਾ ਦਿੰਨੇ ਆ ਥੋੜ੍ਹਾ ਜਿਹਾ ਲੂਣ, ਜ਼ਿਆਦਾ ਨਹੀਂ ਪਾਉਣਾ ਹੈਗਾ, ਠੀਕ ਹੈ। ਮਿਰਚ ਵੀ ਥੋੜ੍ਹੀ ਪਾਉਣੀ ਕਿਉਂਕਿ ਹਰੀ ਵੀ ਪਾਈ ਹੋਈ ਆਪਾਂ, ਹਨਾ। ਤੇ ਹੁਣ ਪਾ ਦਿੰਨੇ ਆਪਾਂ ਥੋੜ੍ਹਾ ਜਿਹਾ ਕਾਲਾ ਲੂਣ।
ਇਹ ਮੈਨੂੰ ਨਾ ਡੱਬੀ ਦੇਖੋ, ਮੈਨੂੰ ਤਾਂ ਡੱਬੀ ਬਹੁਤ ਪਸੰਦ ਹੈ ਨਮਕ ਵਾਲੀ। ਤੇ ਆਪਾਂ ਕਾਲਾ ਲੂਣ ਜਿਹੜਾ ਆ ਇਹ ਪਾ ਦਿੰਨੇ ਆ। ਚਲੋ ਠੀਕ ਹੈ, ਸਾਰਾ ਕੁਝ ਪਾ ਦਿੱਤਾ। ਹੁਣ ਆਪਾਂ ਇਹਨੂੰ ਕਰ ਦਿੰਨੇ ਆ ਮਿਕਸ ਚੰਗੀ ਤਰ੍ਹਾਂ। ਇਹਦੇ ਵਿੱਚ ਤੁਸੀਂ ਨਿੰਬੂ ਵੀ ਪਾ ਸਕਦੇ ਆ ਜੇ ਪਾਉਣਾ ਆ, ਤੇ ਮੇਰੇ ਕੋਲ ਨਿੰਬੂ ਇਸ ਵੇਲੇ ਨਹੀਂ ਹੈਗਾ ਤੇ ਮੈਂ ਨਿੰਬੂ ਪਾਉਣਾ ਨਹੀਂ ਹੈਗਾ। ਤੇ ਜਿੱਦਾਂ ਮੈਂ ਛੋਲੇ ਪਾਏ ਆ, ਤੁਸੀਂ ਛੋਲਿਆਂ ਦੀ ਦਾਲ ਜਿਹੜੀ ਹੁੰਦੀ ਆ ਆਪਾਂ ਨਮਕੀਨ, ਉਹ ਵੀ ਪਾਉਣੀ ਆ, ਉਹ ਪਾ ਸਕਦੇ ਆ। ਜੇ ਸੇਵੀਆਂ ਪਾਉਣੀਆਂ ਆ, ਜਿਹੜੀਆਂ ਹੁੰਦੀਆਂ ਆ ਨਮਕੀਨ ਸੇਵੀਆਂ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਪਾਉਣੀਆਂ ਆ ਤਾਂ ਉਹ ਵੀ ਪਾ ਸਕਦੇ ਆ। ਧਨੀਆ ਪਾ ਲਓ ਬਰੀਕ ਬਰੀਕ ਕੱਟ ਕੇ, ਹਨਾ। ਸ਼ਿਮਲਾ ਮਿਰਚ ਜੇ ਕੱਚੀ ਖਾ ਸਕਦੇ ਉਹ ਵੀ ਪਾ ਸਕਦੇ ਆਪਾਂ, ਹਨਾ। ਜੋ ਵੀ ਚੀਜ਼ਾਂ ਪਾਉਣੀਆਂ ਇਹਦੇ ਵਿੱਚ ਆਪਾਂ ਪਾ ਸਕਦੇ ਹੈਗੇ ਆ। ਤੇ ਮੈਂ ਹੁਣ ਇਹਨੂੰ ਜਰਾ ਕੁ ਕੈਮਰਾ ਬੰਦ ਕਰਕੇ ਤੇ ਚੰਗੀ ਤਰ੍ਹਾਂ ਮਿਕਸ ਜਿਹੜਾ ਕਰ ਲੈਂਦੀ ਹਾਂ। ਲਓ ਜੀ, ਮਿਕਸ ਆਪਾਂ ਹੁਣ ਇਹ ਕਰ ਲਿਆ ਆ। ਜੇ ਕਿਸੇ ਨੇ ਸੌਸ ਵੀ ਇਹਦੇ ਵਿੱਚ ਪਾਉਣੀ ਹੋਵੇ ਤਾਂ ਤੁਸੀਂ ਉਹ ਵੀ ਪਾ ਸਕਦੇ ਆ, ਪਰ ਜੇ ਸਾਡੇ ਇੱਕ ਬੱਚਾ ਕਹੂਗਾ ਪਾਉਣ ਨੂੰ, ਇੱਕ ਕਹੂਗਾ ਨਹੀਂ ਪਾਉਣ ਨੂੰ, ਤਾਂ ਆਪਾਂ ਉਹਨਾਂ ਨੂੰ ਵੱਖਰੀ ਵੱਖਰੀ ਸੌਸ ਜਿਹੜੀ ਆ, ਜਿੱਦਾਂ ਕਿਸੇ ਨੇ ਖਾਣਾ ਉੱਦਾਂ ਹੀ ਉਹਨਾਂ ਨੂੰ ਬਣਾ ਕੇ ਦੇਵਾਂਗੇ। ਤੇ ਇਹਦੇ ਆਪਾਂ ਨਿੰਬੂ ਵੀ ਪਾ ਸਕਦੇ ਹਾਂ, ਠੀਕ ਆ। ਤੁਹਾਨੂੰ ਇਹ ਮੇਰਾ ਆਹ ਬੇਲਪੂਰੀ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਿਆ? ਜੇ ਵਧੀਆ ਲੱਗਿਆ ਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ video ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਸਾਰੀਆਂ ਮੰਮੀਆਂ ਆਪਣੇ ਬੱਚਿਆਂ ਨੂੰ ਇਸੇ ਤਰ੍ਹਾਂ ਬੇਲਪੂਰੀ ਘਰ ਬਣਾ ਕੇ ਦੇਣ। ਗੰਦ ਖਾਣ ਤੋਂ ਬਚੋ, ਆਪਣੇ ਘਰ ਸਾਫ਼ ਸਫਾਈ ਨਾਲ ਚੀਜ਼ ਬਣਾਓ, ਖਾਓ ਤੇ ਬੱਚਿਆਂ ਨੂੰ ਖਿਲਾਓ ਤੇ ਖੁਸ਼ ਰਹੋ। ਬੇਲਪੂਰੀ ਬਣ ਗਈ ਆ। ਆ ਬਾਹਰ ਦੇਖ ਲਓ, ਭਾਈ ਦੀ ਆਵਾਜ਼ ਆਉਂਦੀ। ਤੁਸੀਂ, ਮੈਂ ਕਹਿੰਦੀ ਉਹਦੇ ਵੱਲ ਦੇਖ ਕੇ ਤੁਸੀਂ ਕਹਿਣਾ ਅਸੀਂ ਤਾਂ ਬੇਲਪੂਰੀ ਨਹੀਂ ਖਾਂਦੇ ਇੱਦਾਂ ਦਿਆਂ ਤੋਂ ਲੈ ਲੈ ਕੇ। ਇਹ ਦੇਖ ਲਓ, ਆਪਾਂ ਬੇਲਪੂਰੀ ਬਣਾ ਲਈ ਆ। ਜੇ ਸੌਸ ਦੂਜੇ ਨੇ ਪਾਉਣੀ ਹੋਈ ਤਾਂ ਉਹਨੂੰ ਸੌਸ ਪਾ ਕੇ ਦੇ ਦੇਵਾਂਗੇ, ਪਰ ਵੱਡੇ ਨੇ ਸੌਸ ਨਹੀਂ ਪਾਉਣੀ, ਉਹਨੇ ਖੀਰਾ ਹਜੇ ਹੋਰ ਪਾਉਣਾ ਆ। ਇਸ ਕਰਕੇ ਉਹਨੂੰ ਮੈਂ ਖੀਰਾ ਇੱਦੇ ਨਾਲ ਦੇ ਦਿੰਦੀ ਆ ਤੇ ਆਪਾਂ ਖਾ ਕੇ ਦੇਖ ਲੈਂਦੇ ਕਿੱਦਾਂ ਦੀ ਬਣੀ ਆ। ਹੂੰ ਬਹੁਤ ਸਵਾਦ ਬਣੀ ਆ। ਤੁਸੀਂ ਵੀ ਬਣਾ ਕੇ ਜ਼ਰੂਰ ਖਾਇਓ ਖਾਇਓ ਤੇ ਕਮੈਂਟਾਂ ਰਾਹੀਂ ਦੱਸਿਓ ਕਿੱਦਾਂ ਦੀ ਬਣੀ, ਠੀਕ ਹੈ। ਮਿਲਾਂਗੇ ਆਪਾਂ ਹੋਰ video ਨਾਲ, ਓਨਾ ਚਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।